ਇਹ ਹੈ ਮਲੋਟ ਥਾਣਾ ਸਿਟੀ ਦੀ ਐਸ ਐਚ ਓ ਕਰਮਜੀਤ ਕੌਰ, ਜੋ ਲੇਡੀ ਸਿੰਘਮ ਦੇ ਨਾਂ ਨਾਲ ਜਾਣੀ ਜਾਂਦੀ ਹੈ। ਇਹ ਮਲੋਟ ਦੇ ਉਸ ਬਦਨਾਮ ਮੁਹੱਲੇ ਦੇ ਵਿੱਚ ਇੱਕ ਆਮ ਜਨਾਨੀ ਬਣ ਕੇ, ਇੱਕ ਗਾਹਕ ਬਣ ਕੇ ਨਸ਼ਾ ਵੇਚਣ ਵਾਲੀ ਜਨਾਨੀ ਦੇ ਘਰ ਜਾ ਕੇ ਉਸ ਦੇ ਕੋਲੋਂ ਨਸ਼ੇ ਦੀ ਮੰਗ ਕਰਦੀ ਹੈ ਤੇ ਉਹ ਉਸ ਨੂੰ ਗਾਹਕ ਸਮਝ ਕੇ ਨਸ਼ਾ ਦੇ ਦਿੰਦੀ ਹੈ। ਨਸ਼ਾ ਮਿਲਦਿਆਂ ਹੀ ਐਸ ਐਚ ਓ ਕਰਮਜੀਤ ਕੌਰ ਨੇ ਮਹਿਲਾ ਤਸਕਰ ਨੂੰ ਦਬੋਚ ਲਿਆ ਤੇ ਬਾਕੀ ਦੀ ਦੂਰ ਖੜੀ ਪੁਲਿਸ ਪਾਰਟੀ ਨੂੰ ਵੀ ਆਪਣੇ ਕੋਲ ਬੁਲਾ ਲਿਆ ਤੇ ਇਸ ਤੋਂ ਬਾਅਦ ਸ਼ੁਰੂ ਕੀਤੀ ਤਲਾਸ਼ੀ। ਤਲਾਸ਼ੀ ਦੇ ਦੌਰਾਨ ਉਕਤ ਆਰੋਪੀ ਜਨਾਨੀ ਦੇ ਕੋਲੋਂ ਦਸ ਗ੍ਰਾਮ ਹੈਰੋਇਨ ਦੀ ਬਰਾਮਦਗੀ ਹੋਈ ਹੈ
ਚੱਲ ਲੱਗੀ ਕੰਮ ਤੇ। ਮੈਂ ਤੁਹਾਨੂੰ ਸਹੀ ਗੱਲ ਦੱਸ
ਤੇ ਇੱਕ ਹੋਰ ਜਨਾਨੀ ਨਸ਼ੀਲੀਆਂ ਗੋਲੀਆਂ ਦੇ ਨਾਲ ਗ੍ਰਿਫਤਾਰ ਕਰ ਲਈ ਗਈ ਹੈ। ਹਾਲਾਂਕਿ ਇਸ ਜਨਾਨੀ ਨੇ ਬਹੁਤ ਤਰਲੇ ਮਿੰਨਤਾਂ ਕੀਤੀਆਂ, ਪਰ ਲੇਡੀ ਸਿੰਘਮ ਦੇ ਨਾਂ ਨਾਲ ਜਾਣੀ ਜਾਣ ਵਾਲੀ ਐਸ ਐਚ ਓ ਕਰਮਜੀਤ ਨੇ ਉਸ ਦੀ ਇੱਕ ਨਾ ਸੁਣੀ ਤੇ ਉਸ ਨੂੰ ਗ੍ਰਿਫਤਾਰ ਕਰਕੇ ਥਾਣੇ ਲੈ ਗਈ। ਇਸ ਘਟਨਾ ਦੀ ਪੂਰੇ ਪੰਜਾਬ ਦੇ ਵਿੱਚ ਬਹੁਤ ਚਰਚਾ ਹੈ ਕਿ ਆਖਿਰ ਲੇਡੀ ਸਿੰਘਮ ਐਸਐਚਓ ਨੂੰ ਸਿਵਲ ਕੱਪੜਿਆਂ ਦੇ ਵਿੱਚ ਕਿਉਂ ਜਾਣਾ ਪਿਆ। ਅਸਲ ਦੇ ਵਿੱਚ ਮੁਕਤਸਰ ਜ਼ਿਲ੍ਹੇ ਦੀ ਸਾਰੀ ਪੁਲਿਸ ਨੂੰ ਇਸ ਗੱਲ ਦਾ ਪਤਾ ਸੀ ਕਿ ਮਲੋਟ ਦੇ ਛੱਜ ਘਾੜਿਆਂ ਦੇ ਮੁਹੱਲੇ ਦੇ ਵਿੱਚ ਨਸ਼ੇ ਦੀ ਤਸਕਰੀ ਹੁੰਦੀ ਹੈ, ਪਰ ਕਦੇ ਵੀ ਨਸ਼ੇ ਦੀ ਬਰਾਮਦਗੀ ਨਹੀਂ ਸੀ ਹੋ ਪਾਈ। ਪਰ ਇਸ ਵਾਰ ਐਸਐਚਓ ਨੇ ਆਪਣੇ ਤਰੀਕੇ ਦੇ ਨਾਲ ਬਰਾਮਦਗੀ ਕਰ ਲਈ।
ਚੱਲ ਫਿਰ। ਚੱਲ ਲੱਗੀ ਕੰਮ ਤੇ। ਕਹਿ ਰਹੀਆਂ ਵੀ ਉੱਥੇ ਰੱਖਦੀਆਂ।
ਲੈ ਕੇ ਕਿੱਥੋਂ ਗਈ ਸੀ ਇਹਦੇ ਇੱਥੇ ਲੈ ਕੇ ਗਈ?
ਲੈ ਕੇ ਤਾਂ ਇੱਥੋਂ ਗਈ ਉਹ। ਆ ਜਾ ਦੱਸ ਫਿਰ। ਮੈਂ ਤੁਹਾਨੂੰ ਸਹੀ ਗੱਲ ਦੱਸਦੀ, ਇੱਥੋਂ ਲੈ ਕੇ ਗਈ ਆ, ਮੈਂ ਝੂਠ ਨਹੀਂ ਹੈ ਲੈ ਕੇ ਜਾ ਨਾ।
ਕਿੱਥੇ ਲੈ ਗਏ ਨੇ?
ਇੱਧਰ ਇੱਧਰ ਭਾਜੀ ਇੱਧਰ।
ਨਾ ਮੇਰੀ ਧੀ ਬਣ ਕੇ ਛੱਡ ਦੇ ਮੈਨੂੰ, ਮੇਰੀ ਧੀ, ਮੇਰਾ ਆ ਮੇਰੇ ਬੱਚੇ ਨਿੱਕੇ ਨਿੱਕੇ ਆ। ਉਹਨਾਂ ਦਾ ਘਰ ਤੁਹਾਨੂੰ ਦਿਖਾਇਆ ਤਾਂ ਹੈਗਾ ਮੈਨੂੰ।
ਕਿਹਦਾ ਬੋਲੂ? ਚੱਲ ਫਿਰ।
ਹੈ।
ਚੱਲ ਲੱਗੀ ਕੰਮ ਤੇ।
ਲੈ ਕੇ ਜਾ ਨਾ।
ਇੱਧਰ ਇੱਧਰ ਭਾਜੀ ਇੱਧਰ।
ਨਾ ਮੇਰੀ ਧੀ ਬਣ ਕੇ ਛੱਡ ਦੇ ਮੈਨੂੰ, ਮੇਰੀ ਧੀ, ਮੇਰਾ ਆ ਮੇਰੇ ਬੱਚੇ ਨਿੱਕੇ ਨਿੱਕੇ ਆ।
ਖੜੀ ਆ।
ਉਹਨਾਂ ਦਾ ਘਰ ਤੁਹਾਨੂੰ ਦਿਖਾਇਆ ਤਾਂ ਹੈਗਾ ਮੈਨੂੰ।
ਕਿਹਦਾ ਬੋਲੂ?
ਮੇਰੀ ਧੀ ਬਣ ਕੇ, ਮੇਰੀ ਧੀ।